ਜਗਰਾਉਂ ਦੇ ਰਹਿਣ ਵਾਲੇ ਮਾਰਕੀਟ ਕਮੇਟੀ ਹਠੂਰ ਦੇ ਸਾਬਕਾ ਚੇਅਰਮੈਨ ਸ਼੍ਰੀ ਰਾਜ ਕੁਮਾਰ ਗੋਇਲ ਜੀ ਦੀ ਸਲਾਨਾ ਪੰਜਵੀਂ ਬਰਸੀ ਮਾਣੂਕੇ ਦੇ ਗੁਰਦੁਆਰੇ ਜੌੜੀਆਂ ਸਾਹਿਬ ਵਿਖੇ ਉਹਨਾਂ ਦੇ ਸੁਪੁੱਤਰ ਜੀਵਨ ਕੁਮਾਰ ਗੋਲਡੀ ਅਤੇ ਬੱਬੂ ਗੋਇਲ ਵੱਲੋਂ ਪੂਰੇ ਸਤਿਕਾਰ ਨਾਲ ਮਨਾਈ ਗਈ ਹੈ। ਇਸ ਮੌਕੇ ਜਿੱਥੇ ਰੱਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉੱਥੇ ਹੀ ਰਾਗੀ ਢਾਡੀ ਜਥਿਆਂ ਨੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਇਸ ਮੌਕੇ ਸਾਰਿਆਂ ਨੇ ਮਿਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉੱਥੇ ਹੀ ਸ੍ਰੀ ਰਾਜ ਕੁਮਾਰ ਗੋਇਲ ਜੀ ਨੂੰ ਸ਼ਰਧਾਂਜਲੀ ਦਿੰਦੇ ਹੋਏ ਵੱਖ-ਵੱਖ ਲੋਕਾਂ ਨੇ ਕਿਹਾ ਕਿ ਸ੍ਰੀ ਰਾਜ ਕੁਮਾਰ ਗੋਇਲ ਜੀ ਨੇ ਆਪਣਾ ਪੂਰਾ ਜੀਵਨ ਲੋਕ ਸੇਵਾ ਵਿੱਚ ਲਾਇਆ ਸੀ ਅਤੇ ਪਿੰਡ ਮਾਣੂਕੇ ਦੇ ਬੱਚਿਆਂ ਨੂੰ ਪੜ੍ਹਾਈ ਨਾਲ ਜੋੜੀ ਰੱਖਣ ਦੇ ਮਕਸਦ ਨੂੰ ਇੱਕ ਵਧੀਆ ਲਾਇਬ੍ਰੇਰੀ ਵੀ ਬਣਾਈ ਸੀ ਅਤੇ ਲੜਕੀਆਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਲਈ ਫ੍ਰੀ ਸਿਖਲਾਈ ਸੈਂਟਰ ਵੀ ਖੋਲ੍ਹੇ ਹੋਏ ਸਨ, ਜੋ ਅੱਜ ਉਹਨਾਂ ਦੇ ਸੁਪੁੱਤਰਾਂ ਵੱਲੋਂ ਉਸੇ ਤਰ੍ਹਾਂ ਚਲਾਏ ਜਾ ਰਹੇ ਨੇ। ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।
ਤੇ ਕੀ ਕਹੋਗੇ ਜੀ, ਉਹਨਾਂ ਦੇ ਕਿਹੜੇ ਕਿਹੜੇ ਕੰਮ ਨੂੰ ਤੁਸੀਂ ਕੰਟੀਨਿਊ ਰੱਖਿਆ ਹੋਇਆ?
ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਪੰਜਵੀਂ ਬਰਸੀ ਮਨਾਈ ਹੈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਕਰਵਾਏ ਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਯਾਦ ਵਿੱਚ ਇੱਕ ਟਰੱਸਟ ਨਗਰ ਦੇ ਸਹਿਯੋਗ ਨਾਲ ਬਣਾਇਆ ਗਿਆ ਜੀ। ਸਿਲਾਈ ਸੈਂਟਰ ਅਤੇ ਲਾਇਬ੍ਰੇਰੀ ਚੱਲਦੀ ਆ ਨਗਰ ਦੇ ਸਹਿਯੋਗ ਨਾਲ। ਇੱਥੇ ਤਿੰਨ ਦਿਨ ਸੇਵਾ ਚੱਲੀ ਹੈ, ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਚੱਲੇ ਆ। ਪੂਰੇ ਨਗਰ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਅਤੇ ਬਹੁਤ ਜ਼ਿਆਦਾ ਸੇਵਾ ਕੀਤੀ। ਅਸੀਂ ਤਾਂ ਜਗਰਾਉਂ ਰਹਿੰਦੇ ਹਾਂ, ਇੱਥੇ ਚਲੇ ਜਾਂਦੇ ਹਾਂ। ਸਾਰੀ ਸੇਵਾ ਨਗਰ ਦੀ ਹੈ ਜੀ, ਸਾਡੇ ਟਰੱਸਟ ਦੇ ਮੈਂਬਰਾਂ ਦੀ ਆ, ਅਹੁਦੇਦਾਰਾਂ ਦੀ ਹੈ ਜੀ। ਬਹੁਤ ਬਹੁਤ ਧੰਨਵਾਦ।
ਠੀਕ, ਫਾਇਦਾ ਮਿਲ ਰਿਹਾ ਉਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ, ਜੋ ਰਾਜਕੁਮਾਰ ਜੀ ਚੇਅਰਮੈਨ ਸਾਹਿਬ ਜੋ ਬਹੁਤ ਹੀ ਦਰਵੇਸ਼ ਇਨਸਾਨ ਸਨ, ਜਿਨ੍ਹਾਂ ਨੇ ਪਿਛਲੇ ਲੰਮਾ ਸਮਾਂ ਰਾਜਨੀਤੀ ਦੇ ਵਿੱਚ ਵੀ ਯੋਗਦਾਨ ਪਾਇਆ ਅਤੇ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਰਾ ਜੀਵਨ ਜੀ ਗੋਲਡੀ, ਬੱਬੂ ਔਰ ਉਹਨਾਂ ਦੇ ਜੋ ਪੂਰਨਿਆਂ 'ਤੇ ਚੱਲਦੇ ਹੋਏ ਜੋ ਅੱਜ ਦਾ ਸਮਾਗਮ ਪਹਿਲਾਂ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਹਰਜਸ ਕੀਰਤਨ ਹੋਇਆ। ਕੀਰਤਨ ਹੋਣ ਤੋਂ ਬਾਅਦ ਜੋ ਸਮਾਜਿਕ ਅਤੇ ਧਾਰਮਿਕ ਆਗੂਆਂ ਨੇ ਉਹਨਾਂ ਦੇ ਜੀਵਨ 'ਤੇ ਝਾਤ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਅਤੇ ਮੈਂ ਵੀ ਇਸ ਪਰਿਵਾਰ ਨਾਲ ਬੜੇ ਲੰਮੇ ਸਮੇਂ ਤੋਂ ਸਾਡਾ ਪਰਿਵਾਰ ਵੀ ਵਿਚਰਦਾ ਆ ਰਿਹਾ ਵਾ। ਬਹੁਤ ਹੀ ਨੇਕ ਸੁਭਾਅ, ਨੇਕ ਦਿਲੀ ਵਾਲਾ ਪਰਿਵਾਰ ਆ, ਜੋ ਕਿ ਹਰ ਇੱਕ ਦੇ ਨਾਲ ਦੁੱਖ ਦੇ ਸਮੇਂ ਵਿੱਚ ਖੜ੍ਹਦੇ ਆ, ਗਰੀਬ ਦੇ ਨਾਲ ਜੋ ਬਾਂਹ ਫੜਦੇ ਆ। ਮੈਂ ਇਹੀ ਦੁਆ ਕਰਦਾ, ਪਰਮਾਤਮਾ ਇਹ ਸਾਰੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਬਖਸ਼ੇ। ਜੋ ਇਹਨਾਂ ਦੇ ਇਸ ਨਗਰ ਦੇ ਵਿੱਚ ਸਿਲਾਈ ਸੈਂਟਰ ਅਤੇ ਜੋ ਵੀ ਕਾਰਜ ਚੱਲ ਰਹੇ ਆ, ਲਾਇਬ੍ਰੇਰੀ, ਉਹ ਵੀ ਤਰੱਕੀਆਂ ਨੂੰ ਛੂਹਣ। ਅਤੇ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ, ਕੀ ਕਹੋਗੇ ਤੁਸੀਂ ਜੀ?
ਮੇਰਾ ਨਾਂ ਜੀ ਗੁਰਜਿੰਦਰ ਸਿੰਘ ਬਿੱਟੂ ਮਾਣੂਕੇ। ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਅੰਕਲ ਜੀ ਅਤੇ ਸਾਡੇ ਪਿੰਡ ਦੇ ਅਤੇ ਸਾਡੇ ਇਲਾਕੇ ਦੇ, ਜੇ ਦੇਖਿਆ ਜਾਵੇ ਤਾਂ ਇੱਕ ਚੰਗੇ ਪਿਤਾ, ਦਰਵੇਸ਼ ਸਿਆਸਤਦਾਨ, ਇਮਾਨਦਾਰ ਅਤੇ ਗਰੀਬਾਂ ਦੇ ਮਸੀਹਾ। ਬਾਕੀ ਮੈਂ ਇਸ ਪਰਿਵਾਰ ਦਾ, ਕਿਉਂਕਿ ਮੇਰੇ ਜੋ ਫਾਦਰ ਸਾਹਿਬ ਸੀਗੇ ਅਤੇ ਉਹਨਾਂ ਦੇ ਨਾਲ ਸਾਡੇ ਰਾਜਕੁਮਾਰ ਗੋਇਲ ਜੀ ਅੰਕਲ ਜੀ, ਉਹਨਾਂ ਦਾ ਬਹੁਤ ਹੀ ਪਿਆਰ ਸੀ। ਮੈਂ ਤਾਂ ਬਹੁਤ ਹੀ ਛੋਟਾ ਜਿਹਾ ਹੁੰਦਾ ਦੇਖਦਾ ਆਇਆ ਇਸ ਪਰਿਵਾਰ ਨੂੰ, ਜਿਨ੍ਹਾਂ ਨੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਹਰੇਕ ਗਰੀਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਿਆਸਤ ਦੇ ਪੱਖੋਂ ਵੀ, ਇੱਕ ਚੰਗੇ ਪਿਤਾ ਦੇ ਪੱਖੋਂ ਵੀ ਆਪਣਾ ਬਹੁਤ ਵਧੀਆ ਰੋਲ ਨਿਭਾਇਆ। ਅੱਜ ਉਹਨਾਂ ਦੇ ਨਾਂ 'ਤੇ ਸਾਡੇ ਮਾਣੂਕੇ ਨਗਰ ਦੇ ਵਿੱਚ ਇੱਕ ਸਿਲਾਈ ਕਢਾਈ ਦੇ ਵਾਸਤੇ ਜਿਹੜਾ ਜੋ ਟਰਸਟ ਸੇਵਾ ਚੱਲ ਰਿਹਾ, ਇੱਕ ਸਾਡੇ ਆਪਣੇ ਲਾਇਬ੍ਰੇਰੀ ਹੈ। ਲਾਇਬ੍ਰੇਰੀ ਦੇ ਵਿੱਚ ਮੇਰੇ ਨਾਲ ਹਿਸਾਬ ਦੇ ਨਾਲ ਘੱਟੋ ਘੱਟ ਸਾਡਾ ਸੌ ਡੇਢ ਸੌ ਹੈਗਾ ਨੁਮਾਇੰਦਾ ਜੋ ਗੱਲ ਕੰਮ ਕਰ ਰਿਹਾ। ਉਹ ਸਾਰੇ ਇਲਾਕੇ ਦੇ ਵਿੱਚ ਹੀ ਜਿੰਨੀਆਂ ਬੁੱਕਾਂ ਜੋ ਵੀ ਚੰਗੀਆਂ ਚੰਗੀਆਂ, ਉਹ ਤੋਂ ਸਾਨੂੰ ਚੰਗੀ ਪੜ੍ਹ ਕੇ ਚੰਗੀ ਸੇਧ ਮਿਲਦੀ ਹੈ ਇਸ ਪਰਿਵਾਰ ਦੇ। ਬਾਕੀ ਤੁਹਾਨੂੰ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਉਹਨਾਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਜੋ ਭੋਗ ਪਿਆ। ਇਲਾਕੇ ਦੀਆਂ ਮਹਾਨ ਸ਼ਖਸੀਅਤਾਂ, ਚੰਗੇ ਲੀਡਰ, ਚੰਗੇ ਸਰਪੰਚ ਪੰਚ, ਸਾਡੇ ਹੋਰ ਬਾਬਾ ਜੀ, ਸਾਡੇ ਸੁਖਵਿੰਦਰ ਸਿੰਘ ਸੁੱਖੀ, ਸਾਡੇ ਸਾਧੂ ਸਿੰਘ ਜੀ ਸਾਬਕਾ ਸਰਪੰਚ, ਸਾਡੇ ਕਾਕਾ ਗਰੇਵਾਲ ਜੀ ਕਬੱਡੀ ਖਿਡਾਰੀ, ਸਰਦਾਰ ਹਰਪ੍ਰੀਤ ਸਿੰਘ ਜੀ ਸਰਪੰਚ, ਸਾਡੇ ਮੌਜੂਦਾ ਨੌਜਵਾਨ ਜੋ ਹਰਪ੍ਰੀਤ ਸਿੰਘ ਹੈਪੀ, ਰਾਜਵਿੰਦਰ ਸਿੰਘ ਜੀ, ਜੁਗਰਾਜ ਸਿੰਘ ਜੀ ਰਾਜਾ, ਬਾਕੀ ਸਾਡੇ ਗੁਰੂ ਘਰ ਦੇ ਜੋ ਹੈੱਡ ਗ੍ਰੰਥੀ ਨੇ ਬਾਬਾ ਦੀਪਾ ਜੀ ਅਤੇ ਰਿਸ਼ਪਾਲ ਸਿੰਘ ਜੀ। ਇਹ ਸਾਰੀ ਸਾਡੇ ਇਲਾਕੇ ਦੀ ਕਰੀਮ ਹੈ। ਆਪ ਜੀ ਨੂੰ ਵੀ ਇਸ ਗੱਲ ਦਾ ਪਤਾ ਲੱਗ ਹੀ ਗਿਆ ਹੋਣਾ ਵੀ ਉਹਨਾਂ ਦਾ ਕਿੰਨਾ ਕੁ ਇਲਾਕੇ ਦੇ ਵਿੱਚ ਸਤਿਕਾਰ ਆ। ਸਾਡੇ ਵੱਲੋਂ ਉਸ ਰੱਬੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਸੱਚੇ ਪਾਤਸ਼ਾਹ ਆਉਂਦੇ ਸਾਲ ਨੂੰ ਇਦੋਂ ਵੀ ਹੁੰਮ ਹੁਮਾ ਕੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਬੱਚਿਆਂ ਤੇ ਕਿਰਪਾ ਕਰਨ, ਇਦੋਂ ਵੀ ਵਧੀਆ ਇਕੱਠ ਤੇ ਵਧੀਆ ਪੁੰਨਦਾਨ ਹੋਵੇ।
ਦੁਪਹਿਰ ਵੇਲੇ ਹਰਜਸ ਕੀਰਤਨ ਵਿਚਾਰਾਂ ਹੋਈਆਂ ਔਰ ਸ਼ਰਧਾਂਜਲੀ ਸਮਾਰੋਹ ਹੋਇਆ, ਜਿੱਥੇ ਪਰਿਵਾਰ ਦਾ ਇਲਾਕੇ ਦੇ ਵਿੱਚ ਪਛਾਣ ਆ, ਉੱਥੇ ਇਸ ਨਗਰ ਦੇ ਵਿੱਚ ਉਹਨਾਂ ਦਾ ਵੱਡਾ ਪਰਉਪਕਾਰ ਆ। ਜਿੱਥੇ ਉਹ ਲਾਇਬ੍ਰੇਰੀ ਅਤੇ ਸਿਲਾਈ ਸੈਂਟਰ ਚਲਾ ਰਹੇ ਆ, ਉੱਥੇ ਜੇ ਮੈਂ ਇੱਕ ਗੱਲ ਕਹਿਣੀ ਝਿਜਕ ਨਾ ਮੰਨਾਂ, ਉੱਥੇ ਕਿਉਂਕਿ ਬੜਾ ਵੱਡਾ ਨਿਗਾਰ ਸਿਆਸਤ ਔਰ ਸਮਾਜ ਦੇ ਵਿੱਚ ਧਾਰਮਿਕ ਤੌਰ 'ਤੇ ਆ ਰਿਹਾ। ਇਸ ਪਰਿਵਾਰ ਨੇ ਸਮਾਜਿਕ ਦੇ ਵਿੱਚ ਜੇ ਸਾਡੇ ਨਗਰ ਦੇ ਵਿੱਚ ਜਦੋਂ ਚੇਅਰਮੈਨ ਸਾਹਿਬ ਸਰੀਰਕ ਤੌਰ 'ਤੇ ਹਾਜ਼ਰ ਸੀਗੇ, ਉਦੋਂ ਵੀ ਪਿੰਡ ਦੇ ਵਿੱਚ ਕੋਈ ਧੜੇਬੰਦੀ ਜਾਂ ਨਿੱਕੀਆਂ ਮੋਟੀਆਂ ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਉਹ ਚੌਰ ਭਰਾਵਾਂ ਨੂੰ ਰਲ ਮਿਲ ਬਿਠਾ ਕੇ ਉਹਦਾ ਮ- ਸਮੱਸਿਆ ਦਾ ਹੱਲ ਕਰ ਦਿੰਦੇ ਸੀ। ਇਸੇ ਪਿਰਤ ਨੂੰ ਉਹਨਾਂ ਦੇ ਬੇਟੇ ਦੋਨਾਂ ਨੇ, ਬੱਬੂ ਜੀ ਔਰ ਗੋਲਡੀ ਜੀ, ਉਹ ਵੀ ਅ, ਉਹਨਾਂ ਦੀ ਵੀ ਕੋਸ਼ਿਸ਼ ਹਮੇਸ਼ਾ ਹੀ ਰਹਿੰਦੀ ਹੈ ਵੀ ਨਗਰ ਦੇ ਵਿੱਚ ਸੁੱਖ ਸ਼ਾਂਤੀ ਹਮੇਸ਼ਾ ਬਣੀ ਰਹੇ, ਕੋਈ ਧੜੇਬੰਦੀ ਜਾਂ ਪਾਰਟੀਬਾਜ਼ੀ ਨਾ ਹੋਵੇ। ਔਰ ਨਗਰ ਵੀ ਇਸ ਪਰਿਵਾਰ ਦਾ ਪੂਰਾ ਸਤਿਕਾਰ ਕਰਦਾ। ਜਿੱਥੇ ਪਿੰਡ ਦੇ ਵਿੱਚ ਕਈ ਵਾਰ ਵਡਮੁੱਲੀਆਂ ਸਭਾਵਾਂ ਚੱਲਦੀਆਂ, ਕਿਉਂਕਿ ਵੱਡੀਆਂ ਸਭਾਵਾਂ ਜਿਹੜੀਆਂ ਉਹ ਚੰਗੇ ਅਤੇ ਦਾਨੀ ਪੁਰਸ਼ਾਂ ਦੇ ਕਰਕੇ ਨੇਪਰੇ ਚੜ੍ਹਦੀਆਂ। ਇਸ ਪਰਿਵਾਰ ਦਾ ਨਗਰ ਦੇ ਵਿੱਚ ਬੜਾ ਵੱਡਾ ਸਹਿਯੋਗ ਆ ਔਰ ਸਾਰੇ ਪਰਿਵਾਰ ਨੂੰ ਰਲ ਮਿਲ ਕੇ ਨਗਰ ਨੂੰ, ਪਰਿਵਾਰ ਨੂੰ, ਕਿਉਂਕਿ ਇੱਕੋ ਬਾਬੇ ਦੀ ਔਲਾਦ ਆ, ਬਾਬੇ ਮਾਣੂ ਦੀ, ਜਿਸ ਤੋਂ ਪਿੰਡ ਬੱਝਿਆ, ਅਤੇ ਇਸ ਕਰਕੇ ਪਰਿਵਾਰ ਨੂੰ ਪੂਰਾ ਜੇ ਕਈ ਵਾਰ ਕੋਈ ਇੱਧਰ ਉੱਧਰ ਹੋ ਜਾਂਦੀ ਹੈ ਗੱਲਬਾਤ, ਤਾਂ ਇਹ ਪਰਿਵਾਰ ਦਾ ਬੜਾ ਵੱਡਾ ਯੋਗਦਾਨ ਆ, ਕਿਉਂਕਿ ਪਿਛਲੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਲੈ ਕੇ ਕੋਈ ਵੱਡਾ ਹਾਦਸਾ ਨਹੀਂ ਨਗਰ 'ਚ ਹੋਇਆ, ਕਿਉਂਕਿ ਇਹਨਾਂ ਦੇ ਜਿਹੜੇ ਸਰਦਾਰ ਚੇਅਰਮੈਨ ਸ੍ਰੀ ਰਾਜਕੁਮਾਰ ਜੀ ਗੋਇਲ ਸਾਹਿਬ ਸਨ, ਉਹਨਾਂ ਦੇ ਫਾਦਰ ਸਾਹਿਬ ਸਨ, ਉਹਨਾਂ ਦਾ ਵੀ ਅੱਜ ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ, ਕਿਉਂਕਿ ਉਹਨਾਂ ਦਾ ਬੜਾ ਵੱਡਾ ਯੋਗਦਾਨ ਇਸ ਨਗਰ ਦੇ ਵਿੱਚ ਰਿਹਾ। ਕਿਉਂਕਿ ਕਈ ਵਾਰ ਬੰਦਾ ਆਰਥਿਕ ਤੌਰ 'ਤੇ ਸਮਾਂ ਇੱਕੋ ਜਿਹਾ ਹਮੇਸ਼ਾ ਇਨਸਾਨ 'ਤੇ ਨਹੀਂ ਹੁੰਦਾ, ਪਰ ਉਹ ਔਖੇ ਸਮੇਂ ਦੇ ਵਿੱਚ ਵੀ, ਕਿਉਂਕਿ ਉਦੋਂ ਬੜੇ ਕਮਾਈ ਦੇ ਸਾਧਨ ਬੜੇ ਘੱਟ ਹੁੰਦੇ ਸਨ, ਪਰ ਉਦੋਂ ਉਹਨਾਂ ਦੀ ਦਰਿਆਦਿਲੀ ਨੂੰ ਅੱਜ ਵੀ ਯਾਦ ਕੀਤਾ ਜਾਂਦਾ। ਉਸੇ ਤਰ੍ਹਾਂ ਚੇਅਰਮੈਨ ਸਾਹਿਬ ਸ੍ਰੀ ਰਾਜਕੁਮਾਰ ਗੋਇਲ ਜੀ ਨੂੰ ਵੀ ਯਾਦ ਕੀਤਾ ਜਾਂਦਾ ਔਰ ਨਗਰ ਇਸ ਗੱਲ ਦਾ ਮਾਣ ਕਰਦਾ, ਕਿਉਂਕਿ ਇਹੋ ਜਿਹੇ ਇਨਸਾਨ ਇਸ ਮਾਣੂਕੇ ਨਗਰ ਦੇ ਵਿੱਚ ਪੈਦਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।